ਵੀਡੀਓ ਨਾਲ ਜੁੜੇ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਸੋਲਰ ਸਿਸਟਮ ਫੇਲ ਕਿਉਂ ਹੈ? ਸੋਲਰ ਸਿਸਟਮ ਵਧੀਆ ਪਰਫਾਰਮੈਂਸ ਕਿਉਂ ਨਹੀਂ ਦਿੰਦਾ? ਸੋਲਰ ਸਿਸਟਮ ਦੇ ਵਿੱਚ ਕੀ ਕਾਰਨ ਹੈ ਕਿ ਤੁਹਾਡੇ ਲੱਗਿਆ ਹੋਇਆ ਸੋਲਰ ਸਿਸਟਮ ਪੂਰਾ ਪਾਣੀ ਨਹੀਂ ਦੇ ਪਾਉਂਦਾ? ਖੇਤੀਬਾੜੀ ਵਾਸਤੇ ਕਿਸਾਨਾਂ ਲਈ ਸਭ ਤੋਂ ਜ਼ਰੂਰੀ ਚੀਜ਼ ਹੈ ਪਾਣੀ। ਪੰਜਾਬ ਸੂਬੇ ਦੇ ਵਿੱਚ ਤੇ ਹੋਰ ਬਹੁਤ ਸਾਰੇ ਸੂਬਿਆਂ ਦੇ ਵਿੱਚ ਜਿੱਥੇ ਬਿਜਲੀ ਦੇ ਕਨੈਕਸ਼ਨ ਨਹੀਂ ਮਿਲ ਪਾ ਰਹੇ ਜਾਂ ਸਰਕਾਰ ਬਿਜਲੀ ਦੇ ਕਨੈਕਸ਼ਨ ਨਹੀਂ ਕੱਢਦੀ ਪਈ, ਉੱਥੇ ਪਾਣੀ ਦੀ ਸਿੰਚਾਈ ਵਾਸਤੇ ਕਿਸਾਨ ਸੋਲਰ ਪੰਪਿੰਗ ਸਿਸਟਮ ਵੱਲ ਰੁਖ ਕਰ ਰਿਹਾ। ਤੇ ਸੋਲਰ ਦੇ ਵਿੱਚ ਆਉਣ ਵਾਲੀਆਂ ਸਭ ਤੋਂ ਵੱਡੀਆਂ ਦੋ ਤਿੰਨ ਦਿੱਕਤਾਂ ਨੇ। ਇੱਕ ਤੇ ਕਿਸਾਨ ਵੀਰਾਂ ਨੇ ਸੋਲਰ ਲਵਾ ਲਏ ਨੇ ਪਰ ਪਾਣੀ ਨਹੀਂ ਪੂਰਾ ਹੁੰਦਾ ਜਾਂ ਚੱਜ ਨਾਲ ਸੋਲਰ ਸਿਸਟਮ ਚੱਲਦਾ ਨਹੀਂ। ਦੂਜਾ, ਉਹਨਾਂ ਨੂੰ ਇਹਦੇ ਵਿੱਚ ਆਪਸ਼ਨ ਚਾਹੀਦਾ ਜਨਰੇਟਰ ਦਾ, ਕਿ ਮੋਟਰ ਇਦਾਂ ਦੀ ਹੋਵੇ ਕਿ ਜਨਰੇਟਰ ਤੇ ਵੀ ਚੱਲੇ। ਇਸ ਚੱਕਰ ਦੇ ਵਿੱਚ ਕਿਸਾਨ ਵੀਰ ਕੀ ਕਰਦੇ ਨੇ, ਨਾਰਮਲ ਗ੍ਰਿਡ ਵਾਲੀ ਮੋਟਰ ਵਰਤ ਲੈਂਦੇ ਨੇ, ਜਿਹਨੂੰ ਸੋਲਰ ਤੇ ਵੀ ਚਲਾਉਂਦੇ ਨੇ ਤੇ ਬਾਅਦ ਵਿੱਚ ਸਿੱਧਾ ਡਾਇਰੈਕਟ ਜਨਰੇਟਰ ਤੇ ਵੀ ਚਲਾਉਂਦੇ ਨੇ। ਪਰ ਇਦਾਂ ਕਰਨਾ ਗਲਤ ਹੈ। ਇਹਦੇ ਨਾਲ ਕਿਸਾਨ ਵੀਰ ਦੇ ਦੋ ਤਿੰਨ ਨੁਕਸਾਨ ਨੇ। ਇੱਕ ਤੇ ਜਦੋਂ ਨਾਰਮਲ ਮੋਟਰ ਜਨਰੇਟਰ ਤੇ ਚੱਲਦੀ ਹੈ ਤੇ ਜਨਰੇਟਰ ਤੇਲ ਵੱਧ ਖਾਂਦਾ ਹੈ, ਮੋਟਰ ਐਂਪੀਅਰ ਜ਼ਿਆਦਾ ਲੈਂਦੀ ਹੈ ਤੇ ਤੇਲ ਦਾ ਖਰਚਾ ਵੱਧਦਾ ਹੈ। ਦੂਜੀ ਗੱਲ, ਜਦੋਂ ਸੋਲਰ ਤੇ ਚੱਲਦੀ ਹੈ ਉਦੋਂ ਪਰਫਾਰਮ ਨਹੀਂ ਕਰ ਪਾਉਂਦੀ, ਉਦੋਂ ਵਧੀਆ ਪਰਫਾਰਮੈਂਸ ਨਹੀਂ ਦੇ ਸਕਦੀ। ਬੱਦਲਵਾਈ ਦੇ ਵਿੱਚ ਟ੍ਰਿਪ ਇਸ਼ੂ ਜ਼ਿਆਦਾ ਹੁੰਦਾ ਹੈ। ਕੁੱਲ ਮਿਲਾ ਕੇ ਕਿਸਾਨ ਵੀਰ ਖੱਜਲ ਹੋ ਜਾਂਦਾ ਤੇ ਉਹ ਸੋਲਰ ਨਾਲੋਂ ਜ਼ਿਆਦਾ ਫਿਰ ਉਹਨੂੰ ਜਨਰੇਟਰ ਤੇ ਚਲਾਉਂਦਾ। ਸੋ ਜੇ ਜਨਰੇਟਰ ਤੇ ਹੀ ਚਲਾਣੀ ਸੀ, ਫਿਰ ਸੋਲਰ ਲਵਾਉਣ ਦਾ ਕੀ ਫਾਇਦਾ? ਸੋ ਇਦਾਂ ਦੇ ਭੰਬਲ ਭੂਸੇ ਜਿਹੇ 'ਚ ਕਿਸਾਨ ਵੀਰ ਫਸ ਜਾਂਦਾ ਤੇ ਕੁੱਲ ਮਿਲਾ ਕੇ ਕਿਸਾਨ ਨੂੰ ਪਛਤਾਵਾ ਹੁੰਦਾ ਵੀ ਉਹਨੇ ਸੋਲਰ ਕਿਉਂ ਲਵਾਇਆ। ਇਹ ਜਿਹੜੀ ਵੀਡੀਓ ਦੇ ਵਿੱਚ ਤੁਸੀਂ ਮੋਟਰ ਸਾਡੀ ਵੇਖਦੇ ਪਏ ਹੋ, ਪਹਿਲੀ ਵੀਡੀਓ ਵਾਲੀ ਮੋਟਰ 7.5 ਹਾਰਸ ਪਾਵਰ ਦੀ ਹੈ, ਸੋਲਰ ਸਪੈਸ਼ਲ ਮੋਟਰ ਹੈ, ਜਨਰੇਟਰ ਤੇ ਵੀ ਚੱਲਦੀ ਹੈ, ਗ੍ਰਿਡ ਤੇ ਵੀ ਚੱਲਦੀ ਹੈ ਤੇ ਸੋਲਰ ਤੇ ਵੀ ਚੱਲਦੀ ਹੈ। ਉਹ 7.5 ਹਾਰਸ ਪਾਵਰ ਦੀ ਮੋਟਰ ਅਸੀਂ ਬਰੇ ਪਿੰਡ ਮਾਨਸਾ ਡਿਸਟ੍ਰਿਕਟ ਦੇ ਵਿੱਚ ਪਾਈ ਹੈ ਤੇ ਉੱਥੇ ਪਹਿਲਾਂ ਉਹਨਾਂ ਨੇ ਇਲੈਕਟ੍ਰਿਕ ਮੋਟਰ ਪਾਈ ਸੀ, ਜਿਹਦੇ 'ਚ ਜੋ ਤੁਹਾਨੂੰ ਇਹਦੇ ਵਿੱਚ ਸਿਚੁਏਸ਼ਨ ਦੱਸੀ ਹੈ, ਸੇਮ ਸਿਚੁਏਸ਼ਨ ਨਾਲ ਕਿਸਾਨ ਜੂਝਦਾ ਪਿਆ ਸੀ। ਆਹ ਦੂਜੀ ਮੋਟਰ 10 ਹਾਰਸ ਪਾਵਰ ਦੀ ਹੈ, 110 ਫੁੱਟ ਤੇ ਚੱਲਦੀ ਪਈ ਹੈ। ਇਹ ਵੀ ਨੈਸਾ ਦੀ ਮੋਟਰ ਹੈ। ਇੱਥੇ ਵੀ ਗ੍ਰਿਡ ਵਾਲੀ ਮੋਟਰ ਕੱਢ ਕੇ ਇਹ ਨੂਰਪੁਰ ਬੇਦੀ ਪਾਈ ਹੈ, 110 ਫੁੱਟ ਤੇ ਚੱਲਦੀ ਹੈ, 3 ਇੰਚੀ ਦਾ ਫੁੱਲ ਪ੍ਰੈਸ਼ਰ ਹੈ। ਸੋ ਕਿਸਾਨ ਵੀਰੋ, ਤੁਸੀਂ ਜਦੋਂ ਵੀ ਕੋਈ ਸੋਲਰ ਸਿਸਟਮ ਲਵਾਉਂਦੇ ਹੋ, ਉੱਥੇ ਗ੍ਰਿਡ ਵਾਲੀ ਮੋਟਰ ਨਾ ਪਾਇਆ ਕਰੋ, ਕਿਉਂਕਿ ਅੱਜ ਦੇ ਟਾਈਮ ਵਿੱਚ ਜਿਹੜੀਆਂ ਸੋਲਰ ਮੋਟਰਾਂ ਨੇ ਉਹ ਜਨਰੇਟਰ ਤੇ ਗ੍ਰਿਡ ਦੋਨਾਂ ਤੇ ਚੱਲ ਸਕਦੀਆਂ ਨੇ, ਜਿਨ੍ਹਾਂ ਦੇ ਵਿੱਚ ਸਭ ਤੋਂ ਵਧੀਆ ਇਸ ਟਾਈਮ ਜੋ ਪਰਫਾਰਮ ਕਰਦੀ ਪਈ ਹੈ Nesa solar special solar submersible motor. Solar ਪੈਨਲਾਂ ਤੇ ਵੀ ਬਹੁਤ ਵਧੀਆ ਪਰਫਾਰਮੈਂਸ ਹੈ, ਜਨਰੇਟਰ ਤੇ ਵੀ ਘੱਟ ਲੋਡ ਲੈ ਕੇ ਚੱਲਦੀ ਹੈ। ਤੁਹਾਡੇ ਤੇਲ ਦਾ ਖਰਚਾ ਵੀ ਘੱਟ ਹੁੰਦਾ। ਜੇ ਕੋਈ ਤੁਹਾਡਾ ਰਹਿ ਗਿਆ ਨਿਕਾਲ, ਜੇ ਤੁਸੀਂ ਕਿਤੇ ਪਾਣੀ ਲਾਇਆ ਹੈ ਸ਼ਾਮ ਨੂੰ, ਤੁਹਾਡਾ ਥੋੜਾ ਬਹੁਤਾ ਖੱਪਾ ਰਹਿ ਗਿਆ ਕਿਆਰੇ ਦਾ, ਤੁਸੀਂ ਜਨਰੇਟਰ ਨਾਲ ਵੀ ਭਰਨਾ ਚਾਹੁੰਦੇ ਹੋ ਤੇ ਇਹ ਜਨਰੇਟਰ ਤੇ ਵੀ ਚੱਲ ਜਾਂਦੀ ਹੈ ਤੇ ਜਨਰੇਟਰ ਤੇ ਵੀ ਇਹਦਾ ਕੋਈ ਖਾਸ ਖਰਚਾ ਨਹੀਂਗਾ, ਬਹੁਤ ਘੱਟ ਐਂਪੀਅਰ ਲੈਂਦੀ ਹੈ। ਤੇ ਜੇ ਕਦੇ ਐਮਰਜੈਂਸੀ ਤੁਹਾਨੂੰ ਜਨਰੇਟਰ ਚਲਾਉਣਾ ਵੀ ਪੈ ਜਾਵੇ ਤੇ ਤੇਲ ਦਾ ਖਰਚਾ ਬਹੁਤ ਘੱਟ ਹੁੰਦਾ। ਸੋ ਕਿਸਾਨ ਭਰਾਵੋ, ਜਦੋਂ ਵੀ ਸੋਲਰ ਪੰਪ ਲਵਾਉਂਦੇ ਹੋ, ਸਪੈਸ਼ਲ ਸੋਲਰ ਵਾਲੀ ਮੋਟਰ ਪਾਇਆ ਕਰੋ। ਨਾਰਮਲ ਗ੍ਰਿਡ ਮੋਟਰ ਦਾ ਤੇ ਸੋਲਰ ਮੋਟਰ ਦਾ ਬਹੁਤ ਫਰਕ ਹੁੰਦਾ।
ਦੂਜੀ ਬੇਨਤੀ, 540 ਵਾਟ ਦੇ, 580 ਵਾਟ ਦੇ ਪੈਨਲ ਜਿਨ੍ਹਾਂ ਕਿਸਾਨਾਂ ਦੇ ਲੱਗੇ ਨੇ, ਬਹੁਤ ਫੋਨ ਕਾਲਸ ਆਉਂਦੀਆਂ ਪਈਆਂ ਨੇ ਵੀ ਸਾਡਾ ਸਿਸਟਮ ਵਧੀਆ ਤਰੀਕੇ ਨਾਲ ਕੰਮ ਨਹੀਂ ਕਰਦਾ। ਹਜੇ 540 ਵਾਟ, 580 ਵਾਟ ਦੇ ਤਰੀਕੇ ਦੀਆਂ ਮੋਟਰਾਂ ਨਹੀਂ ਆਈਆਂ ਮਾਰਕੀਟ 'ਚ, ਉਹ ਕੰਟਰੋਲਰ ਨਹੀਂ ਆਏ ਜੋ ਤੁਹਾਨੂੰ ਸਿੰਗਲ ਸਟ੍ਰਿੰਗ ਤੇ ਵਧੀਆ ਪਰਫਾਰਮੈਂਸ ਦੇ ਸਕਣ। ਸੋ ਉਸ ਚੱਕਰਾਂ 'ਚ ਨਾ ਪਵੋ। 540 ਵਾਟ, 580 ਵਾਟ ਦੇ ਪੈਨਲ ਲਾ ਕੇ ਤੁਸੀਂ ਖੱਜਲ ਖੁਆਰ ਹੋਵੋਗੇ ਇਸ ਟਾਈਮ 'ਚ, ਜਦੋਂ ਤੱਕ ਉਸ ਤਕਨੀਕ ਦੀਆਂ ਮੋਟਰਾਂ ਨਹੀਂ ਆਉਂਦੀਆਂ। ਇੱਕ ਵਧੀਆ ਸੋਲਰ ਸਿਸਟਮ ਲਵਾਉਣ ਵਾਸਤੇ ਤੇ ਪੁਰਾਣੇ ਸਿਸਟਮ ਦੀ ਸੋਲਰ ਸਰਵਿਸ ਕਰਵਾਉਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਹੈ 9814571211। ਜੁੜੇ ਰਹੋ ਸਾਡੇ ਨਾਲ, ਵੇਂਹਦੇ ਰਹੋ solar technical YouTube channel Punjabi dairyman solar.